ਕਹਿਣ ਦਾ ਮਤਲਬ ਕਿ ਆਪਣੇ ਸ਼ਹਿਰ ਪਹੁੰਚ ਗਏ ਆਂ ਤੇ ਹੁਣ ਜਾ ਰਹੇ ਆਂ ਘਰ। ਤੇ ਚਲੋ ਤੁਹਾਨੂੰ ਆਪਣੇ ਘਰ ਦਾ ਰਸਤਾ ਰੁਸਤਾ ਦਿਖਾਉਂਦੇ ਆਂ। ਤੇ ਬਾਕੀ ਹੋਰ ਸੁਣਾਓ ਸਾਰੇ ਜਣੇ। ਹੁਣ 2 ਦਿਨ ਰਵਾਂਗੇ ਆਪਾਂ ਘਰ ਜੀ ਦੋਸਤੋ। ਤੇ ਆਹ ਦੇਖੋ ਸਾਡੇ ਘਰ ਦਾ ਰਸਤਾ, ਇੱਥੋਂ ਆਪਾਂ ਪੈਦਲ ਜਾਵਾਂਗੇ। ਇੱਥੋਂ ਜਾਣਾ ਆਪਾਂ ਪੈਦਲ ਹੀ ਆਪਣੇ ਘਰ ਦਾ ਰਸਤਾ। ਵੈਸੇ ਤਾਂ ਆਪਣਾ ਘਰ ਇੱਥੋਂ ਕਹਿ ਲਓ 10 ਕੁ ਮਿੰਟ ਲੱਗੂਗੇ ਪੈਦਲ, ਬੱਸ ਸਟੈਂਡ ਤੋਂ 10 ਕੁ ਮਿੰਟ ਲੱਗਦੇ ਆ, ਕਿਉਂਕਿ ਆਪਣਾ ਘਰ ਹੈਗਾ ਜੀ ਸ਼ਹਿਰ ਦੇ ਵਿੱਚ। ਗਲਾ ਖਰਾਬ ਹੋਇਆ ਦੋਸਤੋ, ਤੇ ਤੁਹਾਨੂੰ ਮੈਂ ਦਿਖਾਨਾ ਗੁਰਦੁਆਰਾ ਇੱਥੇ ਬਹੁਤ ਵੱਡਾ ਵਾ ਰਸਤੇ ਦੇ ਵਿੱਚ। ਤੇ ਇਹਨੂੰ ਬੋਲਦੇ ਆ ਰੋਡ ਨੂੰ ਜੀ ਵਿਜੇ ਮਾਰਕੀਟ ਆ, ਜਿਹੜਾ ਉੱਪਰ ਹਾਈਵੇ ਬਣਿਆ ਹੋਇਆ ਵਾ। ਤੇ ਨਾਲ ਜੁੜ ਜਾਓ ਵੱਧ ਤੋਂ ਵੱਧ ਜਾਣੇ ਮੇਰੇ, ਤੇ ਅੱਜ ਲਾਈਵ ਦੇ ਵਿੱਚ ਕਰਦੇ ਆਂ ਗੱਲਾਂ ਗੁੱਲਾਂ, ਕਿਉਂਕਿ ਹੁਣ ਲਾਈਵ ਤਾਂ ਘੱਟ ਹੀ ਹੋਇਆ ਜਾਊਗਾ, ਕਿਉਂਕਿ ਘਰ ਦੇ ਵਿੱਚ ਫਿਰ ਤੁਹਾਨੂੰ ਪਤਾ ਯੂਟਿਊਬ ਦੇ ਉਹ, ਸੌਰੀ। ਤੇ ਬਾਕੀ ਆਹ ਗੁਰਦੁਆਰਾ ਵਾ, ਤੇ ਨਾਲ ਇਹ ਹੋਸਪਿਟਲ ਆ। ਤੇ ਮੇਰੇ ਬੇਟੇ ਔਰ ਬੇਟੀ ਦਾ ਬਰਥ ਇੱਥੇ ਹੀ ਹੋਇਆ ਵਾ। ਗੁਰੂ ਨਾਨਕ ਮਿਸ਼ਨ ਹੋਸਪਿਟਲ ਹੈ ਜੀ ਇਹ, ਬਹੁਤ ਵਧੀਆ ਵਾ, ਸਰਕਾਰੀ ਹੋਸਪਿਟਲ ਨਾਲੋਂ ਵਧੀਆ ਹੋਸਪਿਟਲ ਹੈ। ਤੇ ਆਹ ਦੋਸਤੋ ਗੁਰਦੁਆਰਾ ਵਾ ਸਾਹਮਣੇ, ਤੇ ਆਹ ਸਾਡਾ ਮੇਨ ਬਾਜ਼ਾਰ। ਤੇ ਕੁਛ ਖਾਣ ਨੂੰ ਲੈ ਕੇ ਜਾਵਾਂਗੇ, ਭੁੱਖ ਲੱਗੀ ਹੋਈ ਹੈ। ਗਲਾ ਤਾਂ ਵੈਸੇ ਖਰਾਬ ਆ ਆਪਣਾ। ਇਹ ਹੈਗਾ ਜੀ ਮੇਨ ਬਾਜ਼ਾਰ ਆਪਣਾ, ਵਿਜੇ ਮਾਰਕੀਟ। ਆਹ ਫਲ ਫੂਲਾਂ ਦੀਆਂ ਰੇਹੜੀਆਂ ਦੇਖੋ ਲੱਗੀਆਂ ਹੋਈਆਂ। ਤੇ ਸ਼ਾਮ ਨੂੰ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਵਾ। ਸ਼ਾਮ ਨੂੰ ਵੀ ਗੇੜਾ ਲਵਾਵਾਂਗੇ ਤੁਹਾਡਾ, ਟੈਨਸ਼ਨ ਨਾ ਲਓ ਤੁਸੀਂ। ਆਹ ਲੱਗੀਆਂ ਚੁਕੰਦਰਾਂ। ਟ੍ਰੈਫਿਕ ਬਹੁਤ ਜ਼ਿਆਦਾ ਚੱਲਦਾ ਵਾ। ਤੇ ਉਹ ਸਾਹਮਣੇ ਹਾਈਵੇ ਆ। ਦੇਖੋ ਜੀ ਆਪਣਾ ਸ਼ਹਿਰ, ਇਹ ਆਪਣਾ ਸ਼ਹਿਰ ਆ ਜੀ ਸ਼ਹਿਰ। ਦੂਜੀ ਸਾਈਡ ਲੈ ਕੇ ਚੱਲਦਾ ਤੁਹਾਨੂੰ।
ਇੰਨਾ ਆਵਾ ਉਤਰਿਆ ਪਿਆ, ਬਾਜ਼ਾਰਾਂ 'ਚ ਵੀ ਆਸ਼ਕੀ ਹੁੰਦੀ ਐ। ਦੇਖੋ, ਅੱਜ ਕੱਲ੍ਹ ਟਾਈਮ ਬਹੁਤ ਖਰਾਬ ਆ ਗਿਆ। ਇਹ ਸਮਾਂ ਨਾ ਜਿਹੜਾ, ਸਮਾਂ ਬਹੁਤ ਖਰਾਬ ਆ। ਤੇ ਇੱਥੋਂ ਹੁਣ ਆਪਾਂ ਕੁਛ ਲੈਣਾ ਤਾਂ ਨਹੀਂ ਐ, ਸਬਜ਼ੀ ਸੁਬਜ਼ੀ ਦੇਖ ਲਓ। ਲੋ ਵੀ ਦੋਸਤੋ, ਆ ਗਏ ਆਪਾਂ। ਬਸ ਹੋਰ 5-7 ਮਿੰਟ ਚ ਪਹੁੰਚ, 5-7 ਮਿੰਟ ਚ ਨਹੀਂ, ਹੋਰ 2 ਮਿੰਟ ਚ ਘਰ ਪਹੁੰਚ ਜਾਣਾ ਵਾ। ਤੇ ਇੱਧਰਲੀ ਸਾਈਡ ਹੈਗੀ ਹੈ ਜੀ ਜਗ੍ਹਾ ਪੰਜ ਪੀਰਾਂ ਦੀ ਦਰਗਾਹ ਵਾ ਬਹੁਤ ਵੱਡੀ, ਤੇ ਜਿੱਥੇ ਸਾਡੇ ਬਜ਼ੁਰਗ ਵੀ ਮੱਥਾ ਟੇਕਦੇ ਰਹੇ ਆ। ਇੱਥੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਊਂਗਾ। ਤੇ ਆਹ ਲੋ ਜੀ ਆਪਣੇ ਘਰ ਦਾ ਰਸਤਾ, ਚੜ੍ਹਾਈ ਚੜ੍ਹਾਂਗੇ ਹੁਣ। ਤੇ ਸਭ ਤੋਂ ਪਹਿਲਾਂ ਮਿਲਾਂਗੇ ਆਪਣੀ ਬੇਟੀ ਨੂੰ ਜਾ ਕੇ, ਤੇ ਉਹਨੇ ਦੇਖਿਓ ਕਿੰਨਾ ਖੁਸ਼ ਹੋਣਾ ਜਦੋਂ ਉਹਨੇ ਮੈਨੂੰ ਦੇਖਣਾ। ਤੇ ਉਹਨੇ ਦੇਖਿਓ ਕਿੰਨਾ ਖੁਸ਼ ਹੋਣਾ। ਲੋ ਜੀ, ਬਸ ਥੋੜ੍ਹਾ ਹੀ ਰਹਿ ਗਿਆ ਸਫ਼ਰ।
ਥੋੜ੍ਹਾ ਹੀ ਰਹਿ ਗਿਆ ਜੀ, ਥੋੜ੍ਹਾ ਹੀ। ਤੇ ਇੱਕ ਆਹ ਚੜ੍ਹਾਈ ਹੈ, ਇਹ ਚੜ੍ਹਨੀ ਪੈਣੀ ਹੈ।